ਤਰਨਤਾਰਨ ਤੋਂ ਇੱਕ ਬੜਾ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਲੜਕੀ ਦਾ ਵਿਆਹ ਰੱਖਿਆ ਹੋਇਆ ਸੀ ਪਰ ਉਹ ਆਪਣੀ ਸਹੇਲੀ ਨਾਲ ਹੀ ਕਰੋ ਰਫੂ ਚੱਕਰ ਹੋ ਗਈ ਕਰੋ ਫਰਾਰ ਹੋ ਗਈ ਜੀਆ ਇਹ ਤਰਨਤਾਰਨ ਦਾ ਮਾਮਲਾ ਹੈ ਜਿੱਥੇ ਲੜਕੀ ਦਾ ਵਿਆਹ ਰੱਖਿਆ ਗਿਆ ਸੀ ਪਰਿਵਾਰ ਵੱਲੋਂ ਲੜਕੀ ਦੇ ਪਰਿਵਾਰ ਵੱਲੋਂ ਪੂਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਤੌਰ ਤੇ ਕਰ ਦਿੱਤੀਆਂ ਗਈਆਂ ਸੀ ਦਾਜ ਗਹਿਣਾ ਗੱਟਾ ਸਭ ਕੁਝ ਜੋੜ ਲਿਆ ਗਿਆ ਸੀ ਪਰ ਉਹਨਾਂ ਦੀ ਬੇਟੀ ਉਹਨਾਂ ਦੀ ਆਪਦੀ ਬੇਟੀ ਦੀ ਸਹੇਲੀ ਦੇ ਨਾਲ ਹੀ ਘਰੋਂ ਫਰਾਰ ਹੋ ਗਈ ਘਰੋਂ ਰਫੂ ਚੱਕਰ ਹੋ ਗਈ ਇਹ ਅਨੋਖਾ ਮਾਮਲਾ ਜਿਹੜਾ ਤਰਨਤਾਰਨ ਤੋਂ ਆ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਲੜਕੀ ਦੇ ਨਾਲ ਜਿਹੜੀ ਲੜਕੀ ਫਰਾਰ ਹੋਈ ਹੈ ਦੋਨੇ ਆਪਸ ਵਿੱਚ ਬਚਪਨ ਤੋਂ ਸਹੇਲੀਆਂ ਸਨ ਇਕੱਠੀਆਂ ਸਕੂਲ ਦੇ ਵਿੱਚ ਪੜ੍ਹਦੀਆਂ ਸਨ ਤੇ ਆਪਸ ਦੇ ਵਿੱਚ ਵਿਆਹ ਇਹ ਕਰਉਣਾ ਚਾਹੁੰਦੀਆਂ ਸਨ ਪਰ ਪਰਿਵਾਰ ਵੱਲੋਂ ਲੜਕੇ ਦੇ ਨਾਲ ਉਹਦਾ ਵਿਆਹ ਰੱਖ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਲੜਕੀ ਕਰੋ ਗਹਿਣਾ ਗੱਟਾ ਅਤੇ ਹੋਰ ਕੀਮਤੀ ਸਮਾਨ ਲੈ ਕੇ ਘਰੋਂ ਰਫ ਚੱਕਰ ਹੋ ਗਈ। ਪਰਿਵਾਰ ਦਾ ਕਹਿਣਾ ਹੈ ਕਿ ਜਿਸ ਲੜਕੀ ਨਾਲ ਉਹ ਫਰਾਰ ਹੋਈ ਆ ਉਹਨਾਂ ਦੇ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਗਈ ਪਰ ਉਹਨਾਂ ਦੇ ਪਰਿਵਾਰ ਨੂੰ ਵੀ ਕੋਈ ਜਾਣਕਾਰੀ ਨਹੀਂ ਕਿ ਲੜਕੀ ਕਿੱਥੇ ਆ। ਪੁਲਿਸ ਵੱਲੋਂ ਜਾਂਚਾਂ ਜਿਹੜੀ ਸ਼ੁਰੂ ਕਰ ਦਿੱਤੀ ਗਈ ਆ ਭਾਲ ਆ ਜਿਹੜੀ ਜਾਰੀ ਆ ਦੋਨਾਂ ਲੜਕੀਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪਰ ਇਹ ਅਨੋਖਾ ਮਾਮਲਾ ਹੈ ਜਿਹੜਾ ਪੰਜਾਬ ਦੇ ਤਰਨਤਾਰਨ ਤੋਂ ਸਾਹਮਣੇ ਆਇਆ ਜਿੱਥੇ ਲੜਕੀ ਲੜਕੀ ਦੇ ਨਾਲ ਫਰਾਰ ਹੋ ਗਈ। ਲੜਕੀ ਲੜਕੀ ਦੇ ਨਾਲ ਵਿਆਹ ਕਰਾਉਣਾ ਚਾਹੁੰਦੀਆਂ ਨੇ ਆਪਸ ਦੇ ਵਿੱਚ ਸਹੇਲੀਆਂ ਹੀ ਇਕੱਟੀਆਂ ਹੀ ਘਰੋਂ ਭੱਜ ਗਿਆ ਕਿ ਅਸੀਂ ਆਪਸ ਦੇ ਵਿੱਚ ਵਿਆਹ ਕਰਾ ਲਈਏ ਇਹ ਤਰਨਤਾਰਨ ਦਾ ਬੜਾਈ ਅਨੋਖਾ ਮਾਮਲਾ ਹੈ ਜਿੱਥੇ ਪਹਿਲਾਂ ਮੁੰਡੇ ਕੁੜੀਆਂ ਨੂੰ ਭਜਾਉਂਦੇ ਆ ਖਬਰਾਂ ਬਹੁਤ ਆਉਂਦੀਆਂ ਸਨ ਤੇ ਇਹ ਨਵੀਂ ਖਬਰ ਹੈ ਜਿਹੜੀ ਲੜਕੀ ਲੜਕੀ ਨੂੰ ਹੀ ਲੈ ਕੇ ਘਰੋਂ ਰਫੂ ਚੱਕਰ ਹੋ ਗਈ ਹੈ ਕੀ ਸਾਰਾ ਮਾਮਲਾ ਕਿਦਨ ਗਈ ਤੇ ਕੀ ਹੈ ਮਾਮਲਾ ਕੁੜੀ ਦੀ شادی ਰੱਖੀ ਗਈ 24 ਪੰਜੀ ਤਰੀਕ ਤੇ ਚੂੜੀਆਂ ਪਾਣ ਦਾ 24 ਤੇ ਗਰਾਦਾ ਹੋ ਗਈ ਅੱਛਾ ਹਾਂਜੀ ਕਿਹਦੇ ਨਾਲ ਗਈ ਲੜਕੀ ਦੇ ਨਾਲ ਹੀ ਗਈ ਲੱਟੀ ਆ ਜੀ ਦੋਸਤ ਦੀ ਸਕੂਲ ਦੀ ਦੋਸਤ ਦੀ ਅੱਛਾ ਹਾਂਜੀ ਵਿਆਹ ਕਿਦਾਂ ਕਿਹਾ ਵਿਆਹ 14 ਫਰਵਰੀ ਚੰਨ ਬਣ ਜਨਵਰੀ ਦਾ 14 ਜਨਵਰੀ ਆ ਕੇ ਹਾਂਜੀ ਕੋਈ ਦਾਜੂ ਜੂਜਾ ਕੁੜੀ ਹੱਤੇ ਹਾਂਜੀ ਦਾਜੂ ਸਾਰਾ ਬਣਾਇਆ 2 ਮਹੀਨੇ ਪਹਿਲਾਂ ਦਾ ਬਣਾਇਆ ਤੇ ਹੁਣ ਚਿਰਾਂ ਕੁ ਕੁੜੀ ਚੱਲ ਗਿਆ ਹੁਣ ਕੋਈ ਪਤਾ ਲੱਗਾ ਕਿੱਥੇ ਗਈ ਜਾਂ ਕੋਈ ਕਰ ਕੋਈ ਪਤਾ ਨਹੀਂ ਲੱਗਾ ਅੱਜ 9 ਦਿਨ ਹੋ ਗਏ ਇਹ ਸਬੰਧੀ ਥਾਣੇ ਦਰਖਾਸਤ ਕੀਤੀ ਕੋਈ? ਹਾਂਜੀ ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਹੈ। ਉਸ ਜਿਹੜੀ ਕੁੜੀ ਨਾਲ ਗਈ ਆ ਉਹ ਕਿੱਥੋਂ ਰਹਿਣ ਵਾਲੀ? ਉਹ ਇੱਥੋਂ ਦੀ ਰਹਿਣ ਵਾਲੇ ਗਵਾਂੜ ਵਾਲੇ। ਉਹਦੇ ਪਰਿਵਾਰ ਨੇ ਸਬਰ ਕੀਤਾ ਕੋਈ ਉਹਨੂੰ ਪੁੱਛਿਆ ਕੋਈ? ਨਹੀਂ ਪੁੱਛਿਆ ਉਹ ਨਹੀਂ ਦੱਸਦੇ ਹਨ। ਕੀ ਲੱਗਦਾ ਤੁਹਾਨੂੰ ਮਲੋ ਕੁੜੀ ਜਾਣਬੁੱਝ ਕੇ ਨਹੀਂ ਦੱਸਣ ਦੇ ਇੱਕ ਜਾਨ? ਜਾਣਬੁੱਝ ਕੇ ਨਹੀਂ ਦੱਸਣ ਦੇ। ਕੁੜੀ ਇਹਨਾ ਗਾਇਬ ਕੀਤੀ। ਕੋਈ ਕਰੋ ਪੈਸਾ ਤੇਲਾ ਵੀ ਖੜਿਆ ਕੋਈ ਗਹਿਣਾ ਵੀ ਖੜਿਆ। ਹਾਂਜੀ ਖੜਿਆ ਗਹਿਣਾ ਖੜਿਆ ਕੁੜੀ ਨੇ। ਵੈਸਾ ਵੀ ਖੜਿਆ ਕੋਈ। ਵੈਸਾ 2 ਮਹੀਨੇ ਪਹਿਲਾਂ 30000 ਰੁਪਏ ਮੇਰਾ ਕੱਢਿਆ। ਉਹੀ ਨਾਲ ਲੱਗੇ ਹਾਂ ਇਹ ਸੰਬੰਧੀ ਥਾਣੇ ਦਰਖਾਸਤ ਦਿੱਤੀ ਕੋਈ ਹਾਂ ਜੀ ਦਿੱਤੀ ਕਾਰਵਾਈ ਹੋਈ ਕੋਈ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਕੀ ਆਂਦੀ ਪੁਲਿਸ ਕੀ ਆਂਦੀ ਹੈ ਪੁਲਿਸ ਆਂਦੀ ਹੈ ਇਹ ਮਾਮਲੇ ਜੇ ਕੋਈ ਕਰ ਨਹੀਂ ਸਕਦੇ ਕੁੜੀਆਂ ਦੋਵੇਂ ਬਲਗੀਆਂ ਹਾਂ ਜੀ ਤੇ ਇਹ ਸੰਬੰਧੀ ਕੋਈ ਗਾਂਹ ਤੱਕ ਕੋਈ ਲੱਗਾ ਪਤਾ ਕੋਈ ਫੋਨ ਫੋਨ ਕੁੜੀ ਦਾ ਜਾਂ ਕੋਈ ਪਤਨ ਦਾ ਕਿਸੇ ਦਾ ਨਹੀਂ ਉਹ ਕੁੜੀ ਕੋ ਫੋਨ ਹੈ ਜਿਹਨੇ ਕੁੜੀ ਨੇ ਪੁਝਾ ਕੇ ਖੜਾਇਆ ਤੇ ਕੋਈ ਫੋਨ ਹੈਗਾ ਸਾਡੀ ਕੁੜੀ ਕੋ ਫੋਨ ਨਹੀਂ ਆਲਾ ਕਿੱਥੋਂ ਖੜਾਇਆ ਤੇ ਕੁੜੀ ਨੂੰ ਪੁਝਾ ਕੇ ਨੁਕਰ ਰਹੀ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁਕਰ ਤੋਂ ਅੱਛਾ ਰੋਟੀ ਖਾਣ ਲੱਗੀ ਦਾ ਕਦੋਂ ਰਹੀ ਇਹਦਾ ਦੋਸਤੀ ਕਦੋਂ ਦੀ ਹੈ ਦੋਸਤੀ ਇਹਨਾਂ ਦੀ ਇੱਥੇ ਇੰਨੇ ਅਰਿਆਂ ਲੱਗੇ ਸਾਡੇ ਸਾਹਮਣੇ ਤੇ ਜੋਖਸਾਲ ਹੋ ਗਏ ਦੋਸਤ ਅੱਛਾ ਜੀ ਹਾਂ ਜੀ ਸ਼ਰੀਲੇ ਜਾਂਦੀਆਂ ਕੱਟਣਾ ਜਾਂਦੀਆਂ ਕੱਟਣਾ ਹੁੰਦਾ ਤੁਹਾਨੂੰ ਇਸ ਵੇਲੇ ਪਹਿਲਾਂ ਕੋਈ ਪਤਾ ਲੱਗਾ ਸਾਨੂੰ ਕੋਈ ਪਤਾ ਨਹੀਂ ਇਹ ਗੱਲ ਬਾਰੇ ਵੀ ਕੀ ਹੈ ਚਲੋ ਦੋਸਤ ਅਹੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ ਪਰ ਕੁੜੀਆਂ ਦੀ ਨਹੀਂ ਕਦੀ ਸੁਣੀ ਇਹ ਇੱਕ ਆ ਚਾਂਸਾ ਹੋਊਗਾ ਜਿਸ ਜਿਹੜੇ ਕੁੜੀ ਦਾ ਰਿਸਤਾ ਪੰਘਿਆ ਹੀ ਜਿਵੇਂ ਪੂਨਮ ਰਗੀ ਨੂੰ ਕੀ ਕਰਾਉਣਾ ਨੇ ਉਹਨਾਂ ਦਾ ਜਵਾਬ ਦੇਤਾ ਉਹਨਾਂ ਦਾ ਜਵਾਬ ਦੇਤਾ ਹਾਂਜੀ ਕੀ ਮੰਗਰਦੇ ਕੁੜੀ ਨੂੰ ਕੀ ਕਹਿੰਦਾ ਚਲਦੇ ਜੇ ਤੁਹਾਡੀ ਵੀਡੀਓ ਵੇਖਦੇ ਪਈਏ ਸਾਨੂੰ ਕੁੜੀ ਸਾਡੀ ਸਹੀ ਸਲਾਮਤ ਸਾਡੇ ਕੋਲ ਪਹੁੰਚੀ ਪਹੁੰਚ ਗਈ ਹੂੰ ਸਾਡੀ ਉਹ ਮੰਗ ਸਾਡੀ ਕੁੜੀ ਸਾਡੇ ਕੋਲ ਪਹੁੰਚ ਗਈ ਅਸੀਂ ਕੁਛ ਨਹੀਂ ਕਹਾ ਮੰਗ ਕੁੜੀ ਅਰੇ ਕੀ ਕਹਿਣਾ ਚਾਹੋਗੇ ਕਦੀ ਸੁਣਿਆ ਹਿੰਦਾ ਕੁੜੀ ਕੁੜੀਆਂ ਪਹਹਾ ਕੇ ਦਾ ਕੀ ਮੁੰਡਾ ਤੇ ਕੁੜੀ ਵਿਆਹ ਕੇ ਦਾ ਕਦੇ ਸੁਣੀ ਸੀ ਕੀ ਲੱਗਦਾ ਤੁਹਾਨੂੰ ਹਰ ਇਕਸਤਾਨ ਕੀ ਕਹਿ ਲਗੋਗੇ ਨਾ ਨਹੀਂ ਇਹੋ ਚਾਹਾਂਗੇ ਕਿ ਚਲੋ ਮੁੰਡੇ ਮੁੰਡੇ ਕੁੜੀ ਨਾਲ ਤੇ ਸੁਣਿਆ ਸੀ ਕੁੜੀਆਂ ਕੁੜੀਆਂ ਦਾ ਤੇ ਚਲੋ ਨਹੀਂ ਹੀ ਸੁਣਿਆ ਕੋਈ ਕਹਿੰਦਾ ਵੀ ਤੁਹਾਨੂੰ ਲੱਗਾ ਕੋਈ ਗਲਬਾਤ ਹੈ ਘਰ ਚ ਰੰਦੀਆਂ ਜਾਂ ਕੋਈ ਗਲਬਾਤ ਕੁੜੀ ਨੇ ਕੀਤੀ ਹੋਵੇ ਨਹੀਂ ਸਾਡੇ ਨਾਲ ਇਸ ਵਾਰੇ ਕੁੜੀ ਨੇ ਕੋਈ ਗਲਬਾਤ ਨਹੀਂ ਕੀਤੀ ਪੁੱਛਦੇ ਰਹੇ ਹਾਂ ਚਲੋ ਸਾਨੂੰ ਨਹੀਂ ਦੱਸਦੀ ਰਹੀ ਤੇ ਜਦੋਂ ਨਾ ਆ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬਨੇਰੇ ਦੱਸ ਦੇ ਆ ਫੋਨ ਤੇ ਅੱਜ ਕੱਲ ਸਾਰਾ ਕੁਝ ਆਉਂਦਾ ਫਿਰ ਲੋਕੀ ਦੱਸਦੇ ਆ ਕਿ ਚਲੋ ਏਦਾਂ ਏਦਾਂ ਹੋ ਰਿਹਾ ਹੈ ਚਲੋ ਓਦਾਂ ਹੁਣ ਪਤਾ ਲੱਗਦਾ ਪਿਆ ਵਾ ਪਹਿਲਾਂ ਅਸੀਂ ਤੇ ਉਸੇ ਲੀਆਂ ਤੌਰ ਤੇ ਹੀ ਰਹਿ ਗਏ ਸੀ ਕਿ ਸੇਲੀਆਂ ਹੀ ਆ ਚਲੋ ਕੋਈ ਗੱਲ ਨਹੀਂ ਹਾਂਜੀ ਪਰ ਪਤਾ ਨਹੀਂ ਇਹ ਘਟਨਾ ਵਾਪਰੀ ਹੈ ਹਾਂਜੀ ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆਹ ਕੰਮ ਕਰਨਾ ਤੇ ਉਹ ਜਿਹੜੀ ਕੁੜੀ ਜਿਹੜੀ ਗਈ ਉਹਦੇ ਪਰਿਵਾਰ ਨੇ ਤੁਹਾਨੂੰ ਗਿਆ ਪਿਆ ਹੁਣ ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਝ ਨਹੀਂ ਦੱਸਿਆ ਕੋਈ ਗੱਲ ਬਣੀ ਕੀ ਦਿਨਾ ਨਹੀਂ ਉਹਨਾਂ ਨੇ ਕੋਈ ਗੱਲ ਬਾਤ ਨਹੀਂ ਕੀਤੀ ਥਾਣੇ ਦਰਖਾਸਤ ਹੈ ਥਾਣੇ ਪੁੱਛੀ ਜਾਂਦੀ ਹੈ ਥਾਣੇ ਦਰਖਾਸਤ ਦਿੱਤੀ ਹੋਈ ਹੀ ਪਹਿਲਾਂ ਪਹਿਲਾ ਕੁਐਸਚਨ ਵਾਈ ਨਹੀਂ ਹੋਈ ਸੀ ਹੁਣ ਕੱਲ ਦੀ ਕਾਰਵਾਈ ਚੱਲ ਰਹੀ ਹੈ ਹਾਂਜੀ ਕੁੜੀ ਦਾਜ ਜਿਹੜਾ ਦੇਣਾ ਕੀ ਕੀ ਕੁੜੀ ਦਾਜ ਵਾਸਤੇ ਲੈਂਦਾ ਹੈ ਕਰ ਦਾਜ ਵਾਸਤੇ ਠੇਡੀ ਪੂਟੀ ਸਾਰਾ ਕੁਝ ਬਣਾਇਆ ਹੋਇਆ ਹੈ ਹੀ ਹਾਂ ਹਾਂਜੀ ਵਾਸ਼ਿੰਗ ਮਸ਼ੀਨ ਵੀ ਹੈ ਅੱਛਾ ਚਲੋ ਗਿਆਣਾ ਗੁਣਾ ਵੀ ਬਣਾਇਆ ਬਣਾਇਆ ਪਰ ਜਾਣ ਨਾਲ ਹੁਣ ਜਿਹੜੀਆਂ ਉਹ ਆਸਾਂ ਖਤਮ ਹੋ ਗਈਆਂ ਹਾਂਜੀ ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਦੀ ਪੋਤੇ ਦਾ ਕਰੇ ਤੇ ਵਾਚ ਉਹ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜੇ ਤੇ ਮਾਰੀ ਜਾਂਦੀਆਂ ਆਸਾਂ ਜੋਦੇਦਾਰ ਕੁੜੀਕਾਰ ਵਪਾਰਸਾਏ ਬਿਲਗੀ ਕੋ ਹਾਂਜੀ ਅਸੀਂ ਕੁਛ ਨਹੀਂ ਕਵਾਂਗੇ ਅਸੀਂ ਇਹੋ ਕਹਿੰਨੇ ਪਈ ਕੁੜੀਏ ਕਰੀ ਵਪਾਰਸਾਏ